ਜੇਕਰ ਤੁਸੀਂ ਵੀ ਦਹੀਂ ਭੱਲੇ ਖਾਣ ਦੇ ਸ਼ੌਕੀਨ ਹੋ ਤਾਂ ਹੋ ਜਾਓ ਸਾਵਧਾਨ। ਸ਼ਹਿਰ ਫਰੀਦਕੋਟ ਅੰਦਰ ਬੀਕਾਨੇਰੀ ਮਿਸ਼ਠਾਨ ਭੰਡਾਰ ਤੋਂ ਦਹੀਂ ਭੱਲੇ ਖਾਣ ਨਾਲ ਨੌ ਨੌਜਵਾਨ ਹੋਏ ਬਿਮਾਰ, ਜਿਨ੍ਹਾਂ ਵਿੱਚੋਂ ਇੱਕ ਹਾਲੇ ਵੀ ਜ਼ੇਰੇ ਇਲਾਜ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ।
ਕੀ ਨਾਮ ਹੈ ਆਪਣਾ?
ਹਰਮਨਦੀਪ ਸਿੰਘ ਜੀ।
ਤੇ ਕੀ ਪ੍ਰੋਬਲਮ ਹੋਈ ਹੈ?
ਉਹਨੇ ਦਹੀਂ ਭੱਲੇ ਖਾਧੇ ਸੀ ਜੀ ਤੇ ਉਸ ਨਾਲ ਕੋਈ ਨਾ ਪੇਟ 'ਚ ਪ੍ਰੋਬਲਮ ਹੋਈ, ਇਨਫੈਕਸ਼ਨ ਵੱਧ ਗਈ ਜੀ।
ਕਿੱਥੋਂ ਲਿਆਂਦੇ ਸੀ ਇਹ?
ਇਹ ਬੀਕਾਨੇਰ ਵਾਲੇ ਆ, ਉੱਥੇ ਵਕੀਲ ਚੌਂਕ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੇ।
ਕਦੋਂ ਦੀ ਗੱਲ ਹੈ?
ਇਹ ਪਰਸੋਂ ਸ਼ਾਮ ਹੀ ਜੀ।
ਤੇ ਕਿੰਨੇ ਜਣਿਆਂ ਨੇ ਖਾਧੇ?
ਇਹ ਨੌ ਜਣ ਨੇ ਖਾਧੀ ਜੀ।
ਬਾਕੀ ਕਿੱਥੇ ਦਾਖਲ?
ਬਾਕੀ ਇੱਕ ਵਾਰੀ ਉਹਨਾਂ ਨੇ ਦਵਾਈ ਲੈ ਲਈ ਹੈ, ਇੱਕ ਵਾਰੀ ਤਾਂ ਆਪਾਂ ਆਪਣੇ ਘਰੇ ਹੀ ਤੇ ਮੇਰੇ ਨਾਲ ਬਾਈ ਆ, ਉਸਦੇ ਬੱਚੇ ਵੀ ਹੋ ਗਏ ਬਿਮਾਰ ਤੇ ਵਾਈਫ ਵੀ ਉਹਨਾਂ ਦੇ ਹੋ ਗਏ ਸੀ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਐਡਵੋਕੇਟ ਸੰਦੀਪ ਮਿੱਤਲ ਆਫਿਸ 'ਚ ਲੱਗਾ ਜੀ।
ਕਿੰਨੇ ਵਜੇ ਦੀ ਗੱਲ ਹੈਗੀ ਇਹ?
ਇਹ ਪਰਸੋਂ ਸ਼ਾਮੀ ਅਸੀਂ 5 ਕੁ ਵਜੇ ਖਾਧੀ ਹੈ ਤੇ ਰਾਤ ਨੂੰ ਮੇਰਾ ਪੇਟ ਖਰਾਬ ਹੋ ਗਿਆ ਜੀ, ਲੂਜ਼ ਮੋਸ਼ਨ, ਉਲਟੀਆਂ ਵਗੈਰਾ ਹੋ ਗਏ ਜੀ।
ਤੇ ਲੈ ਕੇ ਕੌਣ ਆਇਆ ਸੀ?
ਮੇਰੇ ਮਦਰ ਫਾਦਰ ਲੈ ਕੇ ਆਏ ਜੀ।
ਅੱਛਾ, ਉਹ ਵੀ ਉੱਥੇ ਕੰਮ ਕਰਦੇ ਜਾਂ ਕਿਵੇਂ?
ਉਹ ਮੇਰੀ ਮਦਰ ਉੱਥੇ ਨਾਲ ਹੀ ਆਫਿਸ 'ਚ ਲੱਗੇ ਆ। ਹਾਂਜੀ, ਦਹੀਂ ਭੱਲੇ ਵਗੈਰਾ ਅਸੀਂ ਆਪ ਹੀ ਲੈ ਕੇ ਖਾਧੇ ਆ ਉੱਥੋਂ ਤੇ।
ਤੁਸੀਂ ਰਹਿਣ ਵਾਲੇ ਕਿੱਥੋਂ ਨੇ?
ਅਸੀਂ ਸ਼ਹੀਦ ਭੁਪਿੰਦਰ ਸਿੰਘ ਨਗਰ ਤੋਂ ਜੀ।
ਜਿਹੜੇ ਬਾਕੀ ਉਹਨਾਂ ਦਾ ਟ੍ਰੀਟਮੈਂਟ ਹੋਇਆ?
ਹਾਂਜੀ, ਸਾਰਿਆਂ ਦਾ ਹੋਇਆ ਜੀ।
ਪਹਿਲਾਂ ਕਿੱਥੇ ਦਾਖਲ ਸੀਗੇ?
ਉਹ ਉਹਨਾਂ ਨੇ ਲੋਕਲੀ ਦਵਾਈ ਲਿੱਤੀ ਉੱਥੋਂ। ਹਾਂਜੀ।
ਨਹੀਂ, ਨਾਲ ਤੁਸੀਂ ਕਹਿੰਦੇ ਸਿਵਲ ਹਸਪਤਾਲ ਦਾਖਲ ਸੀਗੇ।
ਨਹੀਂ, ਉੱਥੇ ਮੈਂ ਦਾਖਲ ਸੀ ਜੀ।
ਅੱਛਾ, ਤੁਸੀਂ ਦਾਖਲ ਸੀ। ਉਹਨਾਂ ਨੇ ਫਿਰ ਕੀ ਕਿਹਾ?
ਉਹਨਾਂ ਨੇ ਪੰਜ ਛੇ ਇੰਜੈਕਸ਼ਨ ਲਾ ਦਿੱਤੇ ਸੀ ਆਪਦੇ ਵੱਲੋਂ ਤੇ ਨਹੀਂ ਫਰਕ ਪਿਆ, ਦਰਦ ਨੂੰ ਨਹੀਂ ਫਰਕ ਪਿਆ ਜੀ, ਤੇ ਉਹਨਾਂ ਨੇ ਫਿਰ ਕਹਿੰਦੇ ਕਿ ਹੋਰ ਕਿਤੇ ਲੈ ਜਾਓ, ਅਸੀਂ ਇਸ ਤੋਂ ਬਾਅਦ ਇੰਜੈਕਸ਼ਨ ਲਾ ਨਹੀਂ ਸਕਦੇ।
ਤੇ ਇਸ ਤੋਂ ਇਲਾਵਾ ਹੋਰ ਥਾਣੇ ਕੋਈ ਸ਼ਿਕਾਇਤ ਕੀਤੀ ਹੈ?
ਥਾਣੇ ਕੀਤੀ ਸ਼ਿਕਾਇਤ ਜੀ।
ਅੱਛਾ, ਉਹ ਕਿਹਦੇ ਵੱਲੋਂ ਕੀਤੀ ਗਈ ਹੈ?
ਉਹ ਮੈਂ ਆਪਣੇ ਵੱਲੋਂ ਕਰਵਾਈ ਹੈ ਜੀ। ਤੇ ਬਾਕੀ ਆਪਣੇ ਜਿਹੜੇ ਨਾਲ ਮੇਰੇ ਮਿੱਤਰ ਦੇ ਜਿਨ੍ਹਾਂ ਨੇ ਖਾਧੇ ਨਾਲ, ਉਹਨਾਂ ਦਾ ਵੀ ਸਾਰਿਆਂ ਦਾ ਨਾਮ ਹੈਗਾ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹ ਕਿ ਉਹਨਾਂ ਨੂੰ ਆਪਣਾ ਚੈੱਕ ਕਰਾਉਣਾ ਚਾਹੀਦਾ ਵੀ ਜੋ ਵੀ ਹੈਗਾ ਨਾ, ਚਲੋ ਅੱਜ ਤਾਂ ਸਾਡੇ ਨਾਲ ਹੋਇਆ ਵਾ, ਕੱਲ ਨੂੰ ਕਿਸੇ ਹੋਰ ਛੋਟੇ ਬੱਚੇ ਨਾਲ ਨਾ ਹੋਵੇ ਹਨਾ। ਅਸੀਂ ਤਾਂ ਚੱਲ ਸਹਾਰ ਗਏ, ਛੋਟੇ ਬੱਚੇ ਤੋਂ ਨਹੀਂ ਚੱਲਿਆ ਜਾਣਾ। ਜਿਸ ਹਿਸਾਬ ਦੇ ਮੇਰੇ ਹਾਲਾਤ ਸੀ ਨਾ, ਮੈਨੂੰ ਨਹੀਂ ਲੱਗਦਾ ਮੈਂ ਬਚੂੰ।
क्या नाम है आपका?
मेरा नाम विशन सिंह है जी।
अच्छा, क्या मामला जो वो बोल रहे हैं, वो आपसे भल्ले लेकर गए और वो लड़के बीमार हो गए?
नहीं, लड़के बीमार ऐसा केस हो नहीं सकता, क्योंकि सारा सामान तो अपने ताज़ा बनता है जी। 2 बजे के बाद सामान लगता है अपने, सुबह सुबह सामान तैयार होता है जी।
क्योंकि वो आपका ही नाम ले रहे हैं ना।
नाम ले रहे हैं, लेकिन अभी मैं हर रोज की 150-200 प्लेट भेजता हूँ, कभी ऐसी कंप्लेंट आई नहीं है सर जी। ये भी पता नहीं कैसे हो गया। हर रोज भल्ले वगैरह इधर लोग खा के जाते हैं, कोई कंप्लेंट वगैरह मेरे पास आई नहीं है अभी।